ਜਾਵਾਂ ਕਿੱਥੇ ਨਾਸਰੀ, ਕਿਉਂਕਿ ਜੌਨ ਦੀਆਂ ਗੱਲਾਂ ਤੇਰੇ ਕੋਲ ਨੇ, ਉਹ ਮੇਰਾ ਗਾਇਆ ਹੋਇਆ ਹੈ ਪ੍ਰਭੂ ਜੀ ਦੀ ਦਇਆ ਦੇ ਨਾਲ, ਤੇ ਮੈਂ ਨਾ ਸੋਚ ਨਹੀਂ ਸਕਦਾ ਯੀਸ਼ੂ ਮਸੀਹ ਤੇਰਾ ਪਿਆਰ ਹੈ। ਤੇ ਹੋਰ ਵੀ ਰੀਸੈਂਟਲੀ ਲਾਸਟ 2 ਵੀਕਸ ਪਹਿਲਾਂ ਹੀ Song ਆਇਆ ਸਭ ਤੋਂ ਖਾਸ, ਔਰ ਪ੍ਰਭੂ ਜੀ ਇੱਦਾਂ ਹੀ ਬਲੈਸ ਕਰ ਰਹੇ ਨਵੇਂ ਨਵੇਂ ਗੀਤਾਂ ਦੇ ਨਾਲ। ਬਚਪਨ ਦੇ ਵਿੱਚ ਹੀ ਮਤਲਬ ਖੁਦਾ ਨੇ ਸਾਨੂੰ ਚੁਣ ਲਿਆ ਸੀਗਾ। ਮੇਰੀ ਫੈਮਿਲੀ ਜਿਹੜੀ ਪਹਿਲਾਂ ਨਾਨ ਬਲੀਵਰ ਸੀਗੀ, ਆਪਾਂ ਕਹਿੰਦੇ ਵੀ ਹੁਣ ਤਾਂ ਤੂੰ ਪੱਕੀ ਉਹ ਬਣ ਗਈ ਆ, ਕ੍ਰਿਸਚਨ ਬਣ ਗਈ ਆ। ਤੇ ਮੇਰੇ ਫਾਦਰ ਸਾਹਿਬ ਨੇ ਨਾ ਸਾਡੇ ਘਰ ਦੇ ਕੋਲ ਹੀ ਆ ਰਾਗੀ ਸਿੰਘ ਆ, ਉਹਨਾਂ ਦੇ ਕੋਲੋਂ ਸਾਨੂੰ ਸਿੱਖਣ ਲਈ ਲਗਾ ਦਿੱਤਾ। ਔਰ ਉਹਨਾਂ ਨੂੰ ਈਵਨ ਇਹ ਵੀ ਪਤਾ ਸੀ ਅਸੀਂ ਕ੍ਰਿਸਚਨ ਆ, ਪਰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਮੇਰੇ ਦੋਸਤ ਨਾ ਮੈਨੂੰ ਧੱਕੇ ਨਾਲ ਇੰਡੀਅਨ ਆਈਡਲ ਦੇ ਐਡੀਸ਼ਨ 'ਚ ਲੈ ਗਏ, ਕਹਿੰਦੇ ਯਾਰ ਇੰਨੀ ਵਧੀਆ ਤੇਰੀ ਆਵਾਜ਼ ਆ, ਤੂੰ ਚੱਲ।
ਜੈ ਮਸੀਹ ਕੀ, ਤੁਸੀਂ ਦੇਖ ਰਹੇ ਹੋ Masih Saanjh ਤੇ ਅੱਜ ਸਾਡੇ ਨਾਲ ਹੈ ਬ੍ਰਦਰ ਬੌਬੀ ਸਾਹਿਬ ਜੀ, ਜਿਨ੍ਹਾਂ ਦੇ ਗੀਤ ਅਕਸਰ ਤੁਸੀਂ YouTube ਤੇ ਸੁਣਦੇ ਹੋ। ਇਹ ਮਸੀਹ ਭਜਨ ਗਾਉਂਦੇ ਨੇ ਤੇ ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਅੱਜ ਅਸੀਂ ਇਹਨਾਂ ਕੋਲੋਂ ਇਹਨਾਂ ਦੇ ਜੀਵਨ ਦੀ ਗਵਾਹੀ ਨੂੰ ਸੁਣਾਂਗੇ, ਕਿੱਦਾਂ ਇਹ ਪ੍ਰਭੂ 'ਚ ਆਏ, ਕਿੱਦਾਂ ਪ੍ਰਭੂ ਨੇ ਇਹਨਾਂ ਦੇ ਜੀਵਨ ਨੂੰ ਬਦਲਿਆ ਤੇ ਕਿਸ ਤਰ੍ਹਾਂ ਇਹ ਹੁਣ ਆਪਣੇ ਜੋ ਇਹਨਾਂ ਨੂੰ ਤੋੜਾ ਖੁਦਾ ਨੇ ਦਿੱਤਾ ਉਹਨੂੰ ਪਰਮੇਸ਼ਰ ਦੀ ਮਹਿਮਾ ਵਾਸਤੇ ਕਿੱਦਾਂ ਇਸਤੇਮਾਲ ਕਰਦੇ ਆ, ਇਹ ਸਭ ਇਹਨਾਂ ਤੋਂ ਸੁਣਾਂਗੇ। ਸਭ ਤੋਂ ਪਹਿਲਾਂ ਬੌਬੀ ਸਾਹਿਬ ਜੀ, ਜੈ ਮਸੀਹ ਕੀ।
ਜੈ ਮਸੀਹ ਕੀ ਜੀ।
Masih Saanjh ਤੇ ਤੁਹਾਡਾ ਸਵਾਗਤ ਹੈ।
Thank you so much. ਮੈਂ ਪੂਰੀ Masih Saanjh team ਦਾ ਔਰ ਚੈਨਲ ਦਾ ਧੰਨਵਾਦੀ ਕਰਨਾ ਚਾਹੁੰਦਾ। ਬ੍ਰਦਰ ਥੋਮਸ ਜੀ ਨੂੰ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਇੰਟਰਵਿਊ ਦੇ ਵਿੱਚ ਇਨਵਾਈਟ ਕੀਤਾ। ਖੁਦਾ ਤੁਹਾਨੂੰ ਬਹੁਤ ਜ਼ਿਆਦਾ ਬਲੈਸ ਕਰੇ।
Thank you ਭਾਜੀ, ਤੇ ਮੈਂ ਤੁਹਾਡਾ ਵੀ thank you ਕਰਦਾ, ਤੁਸੀਂ ਆਪਣੇ ਬਹੁਤ ਹੀ ਬਿਜ਼ੀ ਟਾਈਮ ਵਿੱਚੋਂ ਸਾਨੂੰ ਵੀ ਟਾਈਮ ਦਿੱਤਾ ਕਿ ਅਸੀਂ ਤੁਹਾਡੀ ਗਵਾਹੀ ਨੂੰ ਰਿਕਾਰਡ ਕਰ ਸਕੀਏ ਤੇ ਹੋਰ ਵੀ ਲੋਕਾਂ ਤੱਕ ਪਹੁੰਚਾ ਸਕੀਏ।
ਹਾਂਜੀ ਜੀ।
ਤੇ ਇਸੇ ਤਰ੍ਹਾਂ ਮੈਂ ਤੁਹਾਨੂੰ ਕਹੂੰਗਾ, ਤੁਸੀਂ ਜਿਹੜੇ ਵਿਊਅਰਸ ਤੁਹਾਨੂੰ ਕਈ ਨਹੀਂ ਜਾਣਦੇ, ਉਹਨਾਂ ਵਾਸਤੇ ਤੁਸੀਂ ਆਪਣੀ ਇੱਕ ਇੰਟਰੋਡਕਸ਼ਨ ਦਿਓ ਸ਼ਾਰਟ 'ਚ।
ਜੀ, ਮੈਂ ਵਰਸ਼ਿਪਰ ਬੌਬੀ ਸਾਹਿਬ ਹਾਂ। ਤੁਸੀਂ YouTube ਦੇ ਉੱਪਰ ਮੇਰੇ ਵਰਸ਼ਿਪ ਗੀਤ ਜੋ ਮੈਂ ਗਾਏ ਆ, ਤੁਸੀਂ ਉਹਨਾਂ ਨੂੰ ਸੁਣ ਸਕਦੇ ਹੋ। ਇੱਕ ਥੋੜ੍ਹੇ ਮੰਥਸ ਪਹਿਲਾਂ ਬੜਾ ਇੱਕ ਗੀਤ ਫੇਮਸ ਹੋਇਆ, ਮੈਂ ਤੈਨੂੰ ਛੱਡ ਕੇ ਮੈਂ ਜਾਵਾਂ ਕਿੱਥੇ ਨਾਸਰੀ, ਕਿਉਂਕਿ ਜੌਨ ਦੀਆਂ ਗੱਲਾਂ ਤੇਰੇ ਕੋਲ ਨੇ, ਉਹ ਮੇਰਾ ਗਾਇਆ ਹੋਇਆ ਹੈ ਪ੍ਰਭੂ ਜੀ ਦੀ ਦਇਆ ਦੇ ਨਾਲ, ਤੇ ਮੈਂ ਨਾ ਸੋਚ ਨਹੀਂ ਸਕਦਾ ਯੀਸ਼ੂ ਮਸੀਹ ਤੇਰਾ ਪਿਆਰ ਹੈ। ਤੇ ਹੋਰ ਵੀ ਰੀਸੈਂਟਲੀ ਲਾਸਟ 2 ਵੀਕਸ ਪਹਿਲਾਂ ਹੀ Song ਆਇਆ ਸਭ ਤੋਂ ਖਾਸ, ਔਰ ਪ੍ਰਭੂ ਜੀ ਇੱਦਾਂ ਹੀ ਬਲੈਸ ਕਰ ਰਹੇ ਨਵੇਂ ਨਵੇਂ ਗੀਤਾਂ ਦੇ ਨਾਲ। ਔਰ ਤੁਸੀਂ ਮੇਰੇ ਨਾਲ ਮੇਰਾ YouTube channel subscribe ਕਰਕੇ ਮੇਰੇ ਨਾਲ ਜੁੜ ਸਕਦੇ ਹੋ। God bless you.
ਹਾਂਜੀ ਬਿਲਕੁਲ ਬ੍ਰਦਰ ਜੀ, ਅਸੀਂ ਤੁਹਾਡੇ ਅਕਸਰ ਗੀਤ ਸੁਣਦੇ ਰਹਿੰਦੇ ਹਾਂ ਜੋ ਕਿ ਕਾਫੀ ਬਲੈਸਡ ਹੁੰਦੇ ਆ, ਤੇ ਮੈਂ ਉਮੀਦ ਕਰਦਾ ਲੋਕੀ ਵੀ ਹਮੇਸ਼ਾ ਇੰਨੇ ਵਿਊਜ਼ ਤੁਹਾਨੂੰ ਮਿਲਦੇ ਆ ਤੇ ਹਰ ਕੋਈ ਆਸ਼ੀਸ਼ ਪਾਉਂਦਾ ਤੁਹਾਡੇ ਭਜਨਾਂ ਤੋਂ।
Thank you so much ਜੀ। ਜੀ ਜੀ ਜੀ।
ਤੇ ਇਸੇ ਤਰ੍ਹਾਂ ਤੁਸੀਂ ਆਪਣੇ ਬਾਰੇ ਦੱਸੋ, ਆਪਣੀ ਫੈਮਿਲੀ ਬਾਰੇ ਦੱਸੋ, ਕਿੱਦਾਂ ਤੁਸੀਂ ਪ੍ਰਭੂ 'ਚ ਆਏ।
ਮੇਰੀ ਆਵਾਜ਼ ਥੋੜ੍ਹੀ ਭਾਰੀ ਹੁੰਦੀ ਹੋਏਗੀ ਕਿਉਂਕਿ ਮੈਂ ਥੋੜ੍ਹਾ ਨਾ ਕੋਲਡ ਹੋਇਆ ਪਿਆ ਮੈਨੂੰ, ਤੇ ਤੁਸੀਂ ਫਿਰ ਆਪਾਂ ਮਿਲੇ ਆ ਤੇ ਮੈਂ ਕਿਹਾ ਆਪਾਂ ਟਾਈਮ ਨਾਲ ਨਾ ਇਹਨੂੰ, ਮਤਲਬ ਕਿ ਬਾਈਬਲ ਵੀ ਕਹਿੰਦੀ ਸਮੇਂ ਨੂੰ ਲਾਭਦਾਇਕ ਬਣਾਓ, ਤੇ ਆਪਣੇ ਕੋਲ ਟਾਈਮ ਸੀਗਾ ਤੇ ਮੈਂ ਕਿਹਾ ਚਲੋ ਇੰਟਰਵਿਊ ਕਰਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਦੱਸਣਾ ਚਾਹੁੰਦਾ ਟੈਸਟਮਨੀ ਸਾਡੀ ਬੜੀ, ਮਤਲਬ ਖੁਦਾ ਨੇ ਬੜਾ ਸਾਨੂੰ ਬਲੈਸ ਕੀਤਾ ਆ।
ਬਚਪਨ ਦੇ ਵਿੱਚ ਹੀ ਮਤਲਬ ਖੁਦਾ ਨੇ ਸਾਨੂੰ ਚੁਣ ਲਿਆ ਸੀਗਾ। ਮੇਰੀ ਫੈਮਿਲੀ ਜਿਹੜੀ ਪਹਿਲਾਂ ਨਾਨ ਬਲੀਵਰ ਸੀਗੀ ਔਰ ਜੋ ਕਿ ਮੇਰੇ ਮੰਮਾ ਠੀਕ ਨਹੀਂ ਰਹਿੰਦੇ ਸੀਗੇ, ਉਹਨਾਂ ਦੀ ਜੋ ਗੋਡਿਆਂ ਦੇ ਵਿੱਚ ਪੇਨ ਰਹਿੰਦੀ ਸੀਗੀ, ਅਤੇ ਸਾਨੂੰ ਕਿਸੇ ਨੇ ਦੱਸਿਆ ਵੀ ਖੋਜੇਵਾਲ ਚਰਚ ਜਾ ਕੇ ਆਓ ਇੱਕ ਵਾਰੀ।
ਓਕੇ।
ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ, ਅਰਾਊਂਡ 2 ਸਾਲ ਦੇ ਹੋਣਾ ਮੈਂ, ਛੋਟਾ ਬ੍ਰਦਰ 1 ਸਾਲ ਦਾ ਹੋਣਾ।
ਓਕੇ। ਓਕੇ।
ਅਤੇ ਅਸੀਂ ਖੋਜੇਵਾਲ ਜਦੋਂ ਗਏ ਆ ਘਰ ਦੇ, ਅਤੇ ਉਹਨਾਂ ਨੇ ਦੇਖਿਆ, ਉਹਨਾਂ ਨੂੰ ਬੜੀ ਸ਼ਾਂਤੀ ਮਿਲੀ ਉੱਥੇ ਜਾ ਕੇ। ਔਰ ਮੰਮੀ ਨੇ ਈਵਨ ਜਿੱਦਣ ਪਹਿਲੇ ਦਿਨ ਹੀ ਗਈ, ਉੱਦਣ ਹੀ ਪ੍ਰਭੂ ਭੋਜ ਲੈ ਲਿਆ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਵੀ ਇਹ ਬਪਤਿਸਮੇ ਤੋਂ ਬਾਅਦ ਜੋ ਕਿ ਖਾਈਦਾ, ਅਤੇ ਉਹਨਾਂ ਨੇ ਲੈ ਲਿਆ।
ਬਪਤਿਸਮਾ।
ਔਰ ਆਪਸ 'ਚ ਮੰਮੀ ਪਾਪਾ ਗੱਲ ਕਰਨ ਦੇ ਵੀ ਯਾਰ ਤੁਸੀਂ ਉਹ ਪ੍ਰਸ਼ਾਦ ਖਾਧਾ? ਪਾਪਾ ਕਹਿੰਦੇ ਮੈਂ ਤਾਂ ਨਹੀਂ ਖਾਧਾ, ਮੰਮੀ ਕਹਿੰਦੀ ਮੈਂ ਖਾ ਲਿਆ। ਅਤੇ ਪਾਪਾ ਕਹਿੰਦੇ ਵੀ ਹੁਣ ਤਾਂ ਤੂੰ ਪੱਕੀ ਉਹ ਬਣ ਗਈ ਆ, ਕ੍ਰਿਸਚਨ ਬਣ ਗਈ ਆ।
<laughs>
ਹਾਂ, ਅਤੇ ਮੰਮੀ ਕਹਿੰਦੀ ਜੇ ਹੁਣ ਮੈਂ ਖਾਧਾ ਹੈ ਨਾ ਤਾਂ ਮੈਂ ਪਿੱਛੇ ਮੁੜ ਕੇ ਨਹੀਂ ਦੇਖਣਾ, ਭਾਵੇਂ ਮੈਂ ਚੰਗੀ ਹੋਵਾਂ ਜਾਂ ਨਾ ਹੋਵਾਂ, ਮੈਂ ਇੱਥੇ ਹੀ ਆਊਂਗੀ, ਕਿ ਮੈਂ ਪ੍ਰਭੂ ਦੇ ਨਾਲ ਹੀ ਜੁੜੀ ਰਹੂੰਗੀ।
ਬਿਲਕੁਲ।
ਕਿ ਅੱਜ ਪ੍ਰਭੂ ਨੇ ਮੈਨੂੰ ਬੜਾ ਬਲੈਸ ਕੀਤਾ ਆ ਔਰ ਬਚਪਨ ਤੋਂ ਹੁਣ ਤੱਕ ਲੈ ਕੇ ਅਸੀਂ ਖੁਦਾ ਨਾਲ ਬਿਲਕੁਲ ਜੁੜੇ ਪਏ ਆ। ਔਰ ਸਾਡੀਆਂ 2 ਚਰਚਿਸ ਆ, ਮੇਰੇ ਫਾਦਰ ਸਾਹਿਬ ਪਾਸਟਰ ਆ, ਅਸੀਂ ਪੂਰੀ ਫੈਮਿਲੀ ਮਿਲ ਕੇ ਸੇਵਕਾਈ ਕਰਦੇ। ਮੇਰਾ ਬ੍ਰਦਰ ਜੋ ਤਬਲਾ ਪਲੇ ਕਰਦਾ ਔਰ ਮੇਰੇ ਬ੍ਰਦਰ ਦੀ ਵਾਈਫ ਆ, ਉਹਦਾ ਨਾਮ ਸਾਰਾ ਰੰਧਾਵਾ, ਉਹ ਵੀ ਵਰਸ਼ਿਪ ਕਰਦੀ ਆ। ਔਰ ਅਸੀਂ ਪੂਰੀ ਫੈਮਿਲੀ ਮਿਲ ਕੇ ਵਰਸ਼ਿਪ ਕਰਦੇ ਆ।
ਓਕੇ।
ਔਰ ਰੀਸੈਂਟਲੀ ਮੇਰੇ ਬ੍ਰਦਰ ਨੂੰ ਗ੍ਰੀਸ ਦਾ ਵੀਜ਼ਾ, ਵਰਕ ਪਰਮਿਟ, ਖੁਦਾ ਨੇ ਵਰਕ ਪਰਮਿਟ ਨਾਲ ਬਲੈਸ ਕੀਤਾ ਔਰ ਉਹ ਇਸ ਟਾਈਮ ਉਹ ਗ੍ਰੀਸ ਦੇ ਵਿੱਚ ਆ, ਯੂਰਪ ਦੇ ਵਿੱਚ। ਔਰ ਅਸੀਂ ਜੋ ਕਿ ਹੁਣ ਮਿਲ ਕੇ ਖੁਦਾ ਦੇ ਨਾਮ ਨੂੰ ਵਡਿਆਈ ਕਰਦੇ ਹਾਂ ਜੀ।
ਬਹੁਤ ਹੀ ਵਧੀਆ ਗੱਲ ਹੈ। ਇਹ ਸੁਣ ਕੇ ਬਹੁਤ ਹੀ ਇੰਸਪੀਰੇਸ਼ਨ ਮਿਲਦੀ ਹੈ ਕਿੱਦਾਂ ਤੁਸੀਂ ਆਪਣੇ ਯੰਗ ਏਜ 'ਚ ਹੀ ਤੁਸੀਂ ਖੁਦਾ ਨੂੰ ਆਪਣਾ ਜੀਵਨ ਸਮਰਪਿਤ ਕੀਤਾ।
ਜੀ
ਤੇ ਇੱਦਾਂ ਹੀ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਤੁਹਾਡਾ ਨਾਮ ਬੋਬੀ ਸਾਹਿਬ ਆ, ਇਹ ਤੁਸੀਂ ਦੱਸ ਸਕਦੇ ਬੋਬੀ ਸਾਹਿਬ ਤੁਸੀਂ ਆਪ ਰੱਖਿਆ ਜਾਂ ਕਿੱਦਾਂ, ਇਸ ਪਿੱਛੇ ਕੀ ਉਹ ਹੈ ਰੀਜ਼ਨ?
ਹਾਂਜੀ, ਮੈਂ ਪਹਿਲਾਂ ਵੀ 2 ਇੰਟਰਵਿਊਜ਼ ਹੈਗੀਆਂ ਮੇਰੀਆਂ YouTube 'ਤੇ, ਤੁਸੀਂ ਸੁਣ ਸਕਦੇ ਹੋ, ਉਹਦੇ ਵਿੱਚ ਵੀ ਮੈਂ ਐਕਸਪਲੇਨ ਕੀਤਾ ਪਿਆ, ਚਲੋ ਫਿਰ ਦੱਸ ਦਿੰਦਾ।
ਹੂੰ ਹੂੰ
ਬੋਬੀ ਸਾਹਿਬ ਜਿਹੜਾ ਮੇਰਾ ਰੀਅਲ ਨੇਮ ਨਹੀਂ ਆ, ਮੇਰਾ ਰੀਅਲ ਨੇਮ ਕੁਝ ਹੋਰ ਆ।
ਹੂੰ।
ਬੋਬੀ ਮੇਰਾ ਨਿਕ ਨੇਮ ਆ, ਜਿੱਦਾਂ ਘਰ ਦੇ ਨਹੀਂ ਰੱਖ ਦਿੰਦੇ, ਅਤੇ ਸਾਹਿਬ ਮੈਂ ਖੁਦ ਲਾਇਆ ਛੋਟੇ ਹੁੰਦੇ ਇੱਦਾਂ ਹੀ, ਮਤਲਬ ਮੈਂ 6-7 ਕਲਾਸ 'ਚ ਹੋਣਾ ਆ, ਬੋਬੀ ਸਾਹਿਬ ਲਾ ਲਿਆ ਨਾਲ।
ਓਕੇ ਓਕੇ। ਅੱਛਾ ਅੱਛਾ। ਓਕੇ। ਹੂੰ।
ਅਤੇ ਇੱਕ ਜਗ੍ਹਾ ਅਸੀਂ ਵਰਸ਼ਿਪ ਕਰਨ ਲਈ ਗਏ, ਉੱਥੇ ਪ੍ਰੋਫਿਟ ਆਏ ਸੀਗੇ ਨਾਈਜੀਰੀਆ ਤੋਂ, ਅਤੇ ਉਹਨਾਂ ਨੇ ਨਾ ਉੱਥੇ ਮੇਰਾ ਨਾਮ ਅਨਾਊਂਸ ਕੀਤਾ ਕਿ ਇੱਥੇ ਕੋਈ ਬੋਬੀ ਸਾਹਿਬ ਦਾ ਲੜਕਾ ਆ।
ਅੱਛਾ। ਹੂੰ
ਅਤੇ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਆਹ ਤਾਂ ਨਾਂ ਕਿਸੇ ਨੂੰ ਪਤਾ ਹੀ ਨਹੀਂ, ਇਹ ਤਾਂ ਮੈਂ ਸੋਚਦਾ ਸੀ ਆਪਣੇ ਆਪ ਨੂੰ, ਮੈਂ ਤਾਂ ਕਿਸੇ ਨਾਲ ਗੱਲ ਵੀ ਨਹੀਂ ਸ਼ੇਅਰ ਕੀਤੀ। ਅਤੇ ਫਿਰ ਉਹਨਾਂ ਨੇ ਮੇਰੀ ਪ੍ਰੋਫੈਸੀ ਕੀਤੀ ਵੀ ਪ੍ਰਭੂ ਤੈਨੂੰ ਬੜਾ ਬਲੈਸ ਕਰਨ ਜਾ ਰਿਹਾ, ਵੀ ਤੈਨੂੰ ਜਿਹੜੀ ਵਰਸ਼ਿਪ ਮਿਨਿਸਟਰੀ ਦੇ ਵਿੱਚ ਪ੍ਰਭੂ ਨੇ ਤੈਨੂੰ ਬਲੈਸ ਕਰਨਾ।
ਹੂੰ।
ਉਸ ਤੋਂ ਬਾਅਦ ਮੈਂ ਡਿਸਾਈਡ ਕਰ ਲਿਆ ਕਿ ਮੈਂ ਬੋਬੀ ਸਾਹਿਬ ਹੀ ਨਾਮ ਰੱਖਣਾ, ਕਿਉਂਕਿ ਪ੍ਰਭੂ ਨੇ ਮੈਨੂੰ ਉਸ ਨਾਮ ਤੋਂ ਨਾ ਬੁਲਾਇਆ ਆ।
ਆਮੇਨ। ਬਿਲਕੁਲ।
ਮੇਰਾ ਜਿਹੜਾ ਦੂਸਰਾ ਨੇਮ ਆ ਉਹ ਤੋਂ ਨਹੀਂ ਬੁਲਾਇਆ, ਬੋਬੀ ਸਾਹਿਬ ਦੇ ਨੇਮ ਤੋਂ ਬੁਲਾਇਆ।
ਓਕੇ।
Then ਉਸ ਤੋਂ ਬਾਅਦ ਮੈਂ ਡਿਸਾਈਡ ਕਰ ਲਿਆ ਕਿ ਬੋਬੀ ਸਾਹਿਬ ਹੀ ਚੱਲੇਗਾ, ਔਰ ਬੋਬੀ ਸਾਹਿਬ ਨਾਮ ਨੂੰ ਪ੍ਰਭੂ ਨੇ ਇੰਨਾ ਜ਼ਿਆਦਾ ਬਲੈਸ ਕੀਤਾ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਸਾਰੀ ਮਹਿਮਾ, ਸਾਰਾ ਜਲਾਲ ਪ੍ਰਭੂ ਯਿਸੂ ਮਸੀਹ ਜੀ ਨੂੰ।
ਹਾਂਜੀ, ਤੇ ਆਪਾਂ ਕਹਿ ਸਕਦੇ ਵੀ ਇਹ ਤੁਸੀਂ ਆਪ ਨਹੀਂ ਰੱਖਿਆ, ਇਹ ਖੁਦਾ ਦੀ ਇੱਕ ਯੋਜਨਾ ਸੀਗੀ ਤੁਹਾਡੀ ਲਾਈਫ 'ਚ ਕਿ ਤੁਸੀਂ ਇਸ ਨਾਮ ਤੋਂ ਜਾਣੇ ਜਾਓ, ਹਨਾ?
ਇਹ ਖੁਦਾ ਮਤਲਬ ਜੀ ਹਾਂਜੀ,
ਤੁਹਾਡੀ ਇੱਕ ਆਇਡੈਂਟੀਟੀ ਬਣ ਗਈ ਬੋਬੀ ਸਾਹਿਬ ਦੇ ਨਾਮ ਤੋਂ, ਜੋ ਕਿ ਅੱਜ ਬਹੁਤ ਅਸੀਂ ਬਲੈਸਡ ਗੀਤ ਸੁਣ ਸਕਦੇ ਹਾਂ ਇਹਨਾਂ ਦੇ YouTube 'ਤੇ।
ਬਿਲਕੁਲ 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 ਜੀ ਜੀ,
ਬਹੁਤ ਹੀ ਅੱਛੇ ਗਾਉਂਦੇ ਹੋ, ਬਹੁਤ ਹੀ ਵਧੀਆ ਆਵਾਜ਼ ਹੈ ਤੁਹਾਡੀ। ਤੇ ਇਸ ਤਰ੍ਹਾਂ ਹੀ ਮੈਂ ਪੁੱਛਣਾ ਚਾਹੂੰਗਾ, ਜਿੱਦਾਂ ਤੁਸੀਂ ਦੱਸਿਆ ਸੀ ਕਿ ਤੁਸੀਂ ਛੋਟੇ ਹੁੰਦੇ ਹੀ ਸਿੱਖਣ ਲੱਗ ਗਏ ਗਾਣਾ, ਤੇ ਤੁਸੀਂ ਇਸ ਤਰ੍ਹਾਂ ਕਿਸੇ ਪਾਰਟੀਸਪੇਟ ਵੀ ਕੀਤਾ ਕੰਪੀਟੀਸ਼ਨਸ ਵਗੈਰਾ 'ਚ, ਮਸੀਹ 'ਚ ਜਾਂ ਮਸੀਹ ਕੰਪੀਟੀਸ਼ਨਸ ਤੋਂ ਇਲਾਵਾ 'ਚ?
thank you so much. ਹਾਂਜੀ,
ਜਦੋਂ
ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ 6th class ਦੇ ਵਿੱਚ, ਤੇ ਮੇਰੇ ਫਾਦਰ ਸਾਹਿਬ ਨੇ ਨਾ ਸਾਡੇ ਘਰ ਦੇ ਕੋਲ ਹੀ ਆ ਰਾਗੀ ਸਿੰਘ ਆ, ਉਹਨਾਂ ਦੇ ਕੋਲੋਂ ਸਾਨੂੰ ਸਿੱਖਣ ਲਈ ਲਗਾ ਦਿੱਤਾ।
ਹੂੰ
ਔਰ ਉਹਨਾਂ ਨੂੰ ਈਵਨ ਇਹ ਵੀ ਪਤਾ ਸੀ ਅਸੀਂ ਕ੍ਰਿਸਚਨ ਆ, ਪਰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਡੇ ਕ੍ਰਿਸਚਨ ਹੋਣ ਤੋਂ, ਕਿਉਂਕਿ ਸਾਡਾ ਆਪਸ ਦੇ ਵਿੱਚ ਬੜਾ ਅੱਛਾ ਭਾਈਚਾਰਾ ਆ।
ਹੂੰ ਹੂੰ
ਔਰ ਅੱਜ ਵੀ ਉਹ ਸਰ ਸਾਨੂੰ ਮਿਲਦੇ ਆ ਔਰ ਬੜਾ ਐਪਰੀਸ਼ੀਏਟ ਕਰਦੇ ਆ। ਔਰ ਜਦੋਂ ਵੀ ਅਸੀਂ ਉਹਨਾਂ ਨੂੰ ਮਿਲਦੇ ਆ ਫਿਰ ਔਰ ਦੇਖਦੇ ਆ ਵੀ ਯਾਰ ਵੀ ਤੂੰ ਹੁਣ ਖੁਦਾ ਨੇ ਤੈਨੂੰ ਬਲੈਸ ਕੀਤਾ ਆ, ਔਰ ਬੜਾ ਖੁਸ਼ ਹੁੰਦੇ ਆ। ਔਰ ਮੈਂ ਪਹਿਲਾਂ ਉਹਨਾਂ ਕੋਲ ਸਿੱਖਦਾ ਰਿਹਾ, ਫਿਰ ਮੈਂ ਸਕੂਲ ਦੇ ਵਿੱਚ ਜਦੋਂ ਕੰਪੀਟੀਸ਼ਨਸ ਵਗੈਰਾ ਉਹਦੇ ਵਿੱਚ ਪਾਰਟੀਸਪੇਟ ਕਰਦਾ ਰਿਹਾ।
ਹੂੰ
ਫਿਰ then ਮੈਂ ਕਾਲਜ ਦੇ ਵਿੱਚ ਚਲ ਗਿਆ, ਉੱਥੇ ਯੂਥ ਫੈਸਟੀਵਲ ਕਰਦਾ ਰਿਹਾ। ਯੂਥ ਫੈਸਟੀਵਲ ਦੇ ਵਿੱਚ ਵੀ ਪੁਜੀਸ਼ਨਸ ਆਉਂਦੀਆਂ ਰਹੀਆਂ, ਕਿਉਂਕਿ ਉਹਨਾਂ ਵਿੱਚ ਤਾਂ ਸੈਕੂਲਰ ਹੀ ਗਾਣਾ ਪੈਂਦਾ ਯੂਥ ਫੈਸਟੀਵਲ ਸਕੂਲ ਦੇ ਵਿੱਚ, ਹੈ ਨਾ, ਕਾਲਜ ਦੇ ਵਿੱਚ, ਅਤੇ ਉੱਦਾਂ ਹੀ ਮੈਂ ਗਾਉਂਦਾ ਰਿਹਾ।
ਹੂੰ ਹੂੰ।
Then ਉਸ ਤੋਂ ਬਾਅਦ ਜਦੋਂ ਮੇਰਾ ਕਾਲਜ ਖਤਮ ਹੋਇਆ, ਫਿਰ ਮੈਂ ਫੁੱਲ ਟਾਈਮ ਵਰਸ਼ਿਪ ਮਿਨਿਸਟਰੀ 'ਚ ਆ ਗਿਆ ਔਰ ਸੈਕੂਲਰ ਨੂੰ ਮੈਂ ਬਿਲਕੁਲ ਹੀ ਤਿਆਗ ਦਿੱਤਾ।
ਓਕੇ।
ਹਾਂਜੀ,
ਤੇ ਉਸ ਟਾਈਮ ਤੇ ਤੁਹਾਨੂੰ ਇੱਦਾਂ ਤਾਂ ਨਹੀਂ ਕਦੀ ਫੀਲ ਹੋਇਆ ਸੀ ਵੀ ਹਾਂ ਤੁਸੀਂ ਉਸ ਪਾਸੇ ਜਾਓ, ਲਾਈਕ ਬਾਲੀਵੁੱਡ ਵਗੈਰਾ 'ਚ ਗਾਣ, ਜਾਂ ਇੱਦਾਂ ਤੁਹਾਨੂੰ ਲੱਗਦਾ ਹੁੰਦਾ ਸੀ ਕਿ ਤੁਹਾਨੂੰ ਜਾਣਾ ਚਾਹੀਦਾ ਉਸ ਲਾਈਨ 'ਚ?
ਮੈਂ ਤੁਹਾਨੂੰ ਦੱਸਦਾ, ਮੈਂ ਨਾ ਮੇਰੇ ਦੋਸਤ ਨਾ ਮੈਨੂੰ ਧੱਕੇ ਨਾਲ ਇੰਡੀਅਨ ਆਈਡਲ ਦੇ ਐਡੀਸ਼ਨ 'ਚ ਲੈ ਗਏ। ਕਹਿੰਦੇ ਯਾਰ ਇੰਨੀ ਵਧੀਆ ਤੇਰੀ ਆਵਾਜ਼ ਆ, ਤੂੰ ਚੱਲ ਚੱਲ। ਮੈਂ ਸਾਰੇ ਗਾਮਾ ਪਾ ਦੇ ਵੀ ਐਡੀਸ਼ਨ ਮਿਸ ਕੀਤੇ, ਵੋਇਸ ਆਫ ਪੰਜਾਬ 'ਚ ਵੀ ਨਹੀਂ ਗਿਆ।
ਕਿ
ਇੰਡੀਅਨ ਆਈਡਲ ਦੇ ਐਡੀਸ਼ਨ ਇੱਥੇ ਜਲੰਧਰ ਹੀ ਸੀਗੇ, ਦੁਆਬਾ ਕਾਲਜ ਦੇ ਵਿੱਚ।
ਹੂੰ
ਅਤੇ ਮੇਰੇ ਦੋਸਤ ਕਹਿੰਦੇ ਨਹੀਂ ਯਾਰ ਆਪਾਂ ਜਾਣਾ ਆ, ਚੱਲ। ਮੈਂ ਗਿਆ ਉੱਥੇ, ਮੈਂ ਕਮਲ ਖਾਨ ਦਾ Song ਸੁਣਾਇਆ ਉੱਥੇ, ਸਾਵਲੇ ਯਾਰ, ਅਤੇ ਮੈਨੂੰ ਸਟੈਂਡਿੰਗ ਓਵੇਸ਼ਨ ਦਿੱਤਾ ਉਹਨਾਂ ਨੇ, ਜੱਜਿਸ ਨੇ, ਔਰ ਪਲੱਸ ਮੈਨੂੰ ਟਿਕਟ ਦਿੱਤੀ ਚੰਡੀਗੜ੍ਹ ਦੀ ਵੀ ਤੁਹਾਡਾ ਚੰਡੀਗੜ੍ਹ ਆਡੀਸ਼ਨ ਆ ਨੈਕਸਟ ਫਾਈਨਲ ਰਾਊਂਡ, ਉਸ ਤੋਂ ਬਾਅਦ ਸਿੱਧਾ ਤੁਸੀਂ ਮੁੰਬਈ।
ਹੂੰ ਹੂੰ। ਅੱਛਾ। ਹੂੰ ਹੂੰ। ਅੱਛਾ ਅੱਛਾ। ਓਕੇ।
ਅਤੇ ਪਰ ਖੁਦਾ ਦੀ ਜੋ ਯੋਜਨਾ ਸੀਗੀ ਉਹ ਇਹ ਨਹੀਂ ਸੀਗੀ।
ਹੂੰ, ਬਿਲਕੁਲ।
ਪ੍ਰਭੂ ਦੀ ਯੋਜਨਾ ਇਹਨਾਂ ਚੀਜ਼ਾਂ ਤੋਂ ਬੜੀ ਉੱਪਰ ਆ, ਕਿਉਂਕਿ ਇਹ ਤਾਂ ਸੰਸਾਰ ਦੀਆਂ ਚੀਜ਼ਾਂ, ਸਾਡੀ ਤਾਂ ਸਿੱਧੀ ਖੁਦਾ ਦੇ ਨਾਲ ਆ, ਨਾ।
ਹੂੰ, ਬਿਲਕੁਲ।
ਅਤੇ ਪ੍ਰਭੂ ਜੀ ਦੀ ਯੋਜਨਾ ਕੁਛ ਹੋਰ ਸੀ। ਔਰ ਜਿਸ ਦਿਨ ਆਡੀਸ਼ਨ ਸੀਗਾ ਚੰਡੀਗੜ੍ਹ ਵਾਲੇ, ਉਸ ਦਿਨ ਹੀ ਇੱਕ ਕੰਪੀਟੀਸ਼ਨ ਸੀਗਾ, ਕ੍ਰਿਸਚਨ ਕੰਪੀਟੀਸ਼ਨ, ਔਰ ਉਹ ਵੀ ਕੈਂਟ ਦੇ ਵਿੱਚ, ਜਲੰਧਰ ਕੈਂਟ ਦੇ ਵਿੱਚ ਸੀਗਾ, ਸੰਸਾਰਪੁਰ ਦੇ ਵਿੱਚ।
ਹੂੰ
ਔਰ ਉਸ ਜਗ੍ਹਾ 'ਤੇ ਜੋ ਜੱਜ ਸੀਗੇ ਪਾਸਟਰ ਸ਼ਮੀ ਹੰਸ, ਪਾਸਟਰ ਰਮਨ ਹੰਸ ਔਰ ਪਾਸਟਰ ਸੋਨੂ ਸਟੀਫਨ ਜੀ।
ਹੂੰ
ਔਰ ਇੱਕ ਮਿਊਜ਼ਿਕ ਡਾਇਰੈਕਟਰ ਵੀ ਸੀਗੇ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਆ ਰਿਹਾ।
ਹੂੰ ਹੂੰ
ਅਤੇ ਇਹ ਜੱਜਿਸ ਸੀਗੇ ਉਸ ਜਗ੍ਹਾ 'ਤੇ। ਅਤੇ ਮੈਂ ਆਪਣੇ ਘਰਦਿਆਂ ਨਾਲ ਸਲਾਹ ਕੀਤੀ ਵੀ ਇੱਦਾਂ ਇੱਦਾਂ ਮੈਂ ਚੰਡੀਗੜ੍ਹ ਜਾਣਾ, ਔਰ ਇੱਕ ਸਾਡੇ ਬ੍ਰਦਰ ਆ ਔਰ ਉਹ ਸਪਿਰਚੁਅਲ ਬ੍ਰਦਰ ਵੀ ਆ ਮੇਰੇ, ਬ੍ਰਦਰ ਜਤਿਨ ਸਰਵਟੇ, ਔਰ ਉਹਨਾਂ ਨਾਲ ਵੀ ਮੈਂ ਸਲਾਹ ਕੀਤੀ।
ਹੂੰ ਹੂੰ
ਮੈਂ ਕਿਹਾ ਇੱਦਾਂ ਇੱਦਾਂ ਮੈਂ ਸਿਲੈਕਟ ਹੋ ਗਿਆ। ਉਹਨਾਂ ਨੇ ਮੈਨੂੰ ਕਿਹਾ ਤੇਰੀ ਕਾਲਿੰਗ ਇਹ ਨਹੀਂ ਆ,
ਹੂੰ
ਵੀ ਤੁਸੀਂ ਆਹ ਕੰਪੀਟੀਸ਼ਨ 'ਚ ਜਾਓ, ਜਿਹੜਾ ਸੰਸਾਰਪੁਰ ਵਾਲਾ ਕ੍ਰਿਸਚਨ ਕੰਪੀਟੀਸ਼ਨ ਜਾਓ।
ਹੂੰ
ਔਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਜਦੋਂ ਮੈਂ ਉਸ ਜਗ੍ਹਾ 'ਤੇ ਕੰਪੀਟੀਸ਼ਨ 'ਚ ਗਿਆ ਅਤੇ ਮੈਂ ਉੱਥੇ ਪਰਫੋਰਮ ਕੀਤਾ ਔਰ ਮੈਨੂੰ ਸਟੈਂਡਿੰਗ ਓਵੇਸ਼ਨ ਦਿੱਤਾ, ਔਰ ਪਾਸਟਰ ਸ਼ਮੀ ਹੰਸ ਜੀ ਨੇ ਜਿੰਨਾ ਜਿੰਨਾ ਉਹਨਾਂ ਦੀ ਜੇਬ 'ਚ ਕੈਸ਼ ਸੀਗਾ, ਉਹਨਾਂ ਨੇ ਆਪਣੇ ਪਰਸ 'ਚੋਂ ਕੱਢ ਕੇ ਮੈਨੂੰ ਨੀਚੇ ਬੁਲਾ ਕੇ ਸਾਰਾ ਕੈਸ਼ ਫੜਾ ਤਾ।
ਹੂੰ
ਔਰ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਕਿੱਥੇ ਜਾ ਰਿਹਾ ਸੀ ਅਤੇ ਹੈ ਨਾ ਖੁਦਾ ਨੇ ਮੇਰਾ ਕਿੱਧਰ ਇਨਾਮ ਕਿੱਧਰ ਰੱਖਿਆ ਪਿਆ ਸੀਗਾ।
ਹਾਲੇਲੂਇਆ। ਹੂੰ
ਅਤੇ ਜਦੋਂ ਮੈਂ ਉਸ ਚੀਜ਼ ਨੂੰ ਫਿਰ ਮੈਂ ਰਿਸੀਵ ਕੀਤਾ ਔਰ ਮੇਰਾ ਉਸ ਜਗ੍ਹਾ 'ਤੇ ਸੈਕਿੰਡ ਪ੍ਰਾਈਜ਼ ਕੱਢਿਆ ਉਹਨਾਂ ਨੇ, ਔਰ ਪ੍ਰਭੂ ਨੇ ਬੜਾ ਬਲੈਸ ਕੀਤਾ।
ਹੂੰ
ਉਸ ਤੋਂ ਬਾਅਦ ਮੈਂ ਫੁੱਲ ਟਾਈਮ ਵਰਸ਼ਿਪ ਮਿਨਿਸਟਰੀ ਦੇ ਵਿੱਚ ਹੋ ਗਿਆ ਔਰ ਮੈਂ ਸਾਰਾ ਆਪਣਾ ਜੀਵਨ ਔਰ ਡੈਡੀਕੇਸ਼ਨ ਪ੍ਰਭੂ ਜੀ ਲਈ ਦੇ ਦਿੱਤੀ ਸਾਰੀ।
ਬਹੁਤ ਹੀ ਵਧੀਆ ਲੱਗਾ ਤੁਹਾਡੀ ਇਹ ਗਵਾਹੀ ਨੂੰ ਸੁਣ ਕੇ। ਤੇ ਇਸੇ ਤਰ੍ਹਾਂ ਅਸੀਂ ਜੋ ਅੱਜ ਦੇ ਯੂਥ ਆ, ਤੁਹਾਨੂੰ ਪਤਾ ਕਿ ਯੂਥ ਕਾਫੀ ਅੱਜ ਕੱਲ੍ਹ ਭਟਕੇ ਹੋਏ ਆ ਆਪਣੇ ਰਸਤਿਆਂ ਤੋਂ, ਕਈ ਨਸ਼ਿਆਂ 'ਚ ਆ, ਕਈ ਖੁਦਾ ਤੋਂ ਦੂਰ ਨੇ।
ਜੀ ਜੀ
ਤੇ ਅਸੀਂ ਹਰੇਕ ਟੈਸਟਮਨੀ 'ਚ ਯੂਥ ਵਾਸਤੇ ਇੱਕ ਮੈਸੇਜ ਲੈਂਦੇ ਹਾਂ, ਤੇ ਤੁਸੀਂ ਵੀ ਅੱਜ ਦੇ ਯੂਥ ਵਾਸਤੇ ਇੱਕ ਮੈਸੇਜ ਦਿਓ ਤਾਂ ਕਿ ਉਹ ਤੁਹਾਡੇ ਮੈਸੇਜ ਤੋਂ ਇੰਸਪਾਇਰ ਹੋ ਕੇ ਰੱਬ ਵੱਲ ਵੱਧ ਸਕਣ।
ਜੀ ਜੀ। ਮੈਂ ਦੱਸਣਾ ਚਾਹੁੰਦਾ ਆ ਕਿ ਜਦੋਂ ਵੀ ਮੈਂ ਕਿਸੇ ਮੀਟਿੰਗਸ 'ਤੇ ਜਾਂਦਾ ਆ ਔਰ ਜਦੋਂ ਲੋਕ ਮੈਨੂੰ ਪਰਸਨਲੀ ਦੇਖਦੇ ਆ, ਯਾਰ ਆਹ ਤਾਂ ਬੜੀ ਛੋਟੀ ਉਮਰ ਦਾ, ਆਹ ਤਾਂ ਬੜਾ ਅਜੇ ਜਵਾਨ ਜਿਹਾ ਮੁੰਡਾ ਨਾ, ਅਤੇ ਦੇਖ ਕੇ ਬੜੇ ਇੰਸਪਾਇਰ ਹੁੰਦੇ ਆ ਵੀ ਯਾਰ ਖੁਦਾ ਲਈ ਕਿੰਨੀ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਿਹਾ।
ਹੂੰ ਹੂੰ ਹੂੰ
ਅਤੇ ਮੈਂ ਦੱਸਣਾ ਚਾਹੁੰਦਾ ਆ, ਜਦੋਂ ਮੈਂ ਦੁਬਈ ਗਿਆ ਨਾ, ਮੈਂ ਤੁਹਾਨੂੰ ਚਲੋ ਇੱਕ ਛੋਟੀ ਜਿਹੀ ਗੱਲ ਦੱਸਦਾ।
ਹੂੰ
ਔਰ ਉੱਥੇ ਪਾਸਟਰ ਜੀ ਸੀਗੇ, ਪਾਸਟਰ ਹਰਪ੍ਰੀਤ ਜੀ, ਜਿਹੜੇ ਦੁਬਈ ਮੇਨ ਬ੍ਰਾਂਚ ਪੰਜਾਬੀ ਚਰਚ ਦੇ ਆ, ਅਤੇ ਉਹਨਾਂ ਨੇ ਸਾਨੂੰ ਮਤਲਬ ਉੱਥੇ ਬੁਲਾਇਆ ਸੀ, ਉਹਨਾਂ ਦੀ ਚਰਚ ਦੀ ਐਨੀਵਰਸਰੀ ਸੀਗੀ।
ਹੂੰ ਹੂੰ
ਔਰ ਮੇਰੇ ਨਾਲ ਪਾਸਟਰ ਡੈਨੀਅਲ ਜੀ, ਪਾਸਟਰ ਡੈਨੀਅਲ ਕੰਗਨਾ ਜੀ ਨਕੋਦਰ ਤੋਂ, ਉਹ ਸੀਗੇ, ਉਹ ਪ੍ਰੀਚਿੰਗ ਲਈ ਔਰ ਮੈਂ ਵਰਸ਼ਿਪ ਲਈ ਗਿਆ।
ਹੂੰ ਹੂੰ
ਔਰ ਸਾਡੀ ਪਾਸਟਰ ਸਾਹਿਬ ਨਾਲ ਮੇਰੀ ਫੋਨ 'ਤੇ ਗੱਲ ਹੋਈ ਕਿ ਇੱਦਾਂ ਇੱਦਾਂ ਉਹਨਾਂ ਨੇ ਵੀਜ਼ਾ ਵਗੈਰਾ ਸਭ ਹੈ ਨਾ, ਕਿ ਤੁਸੀਂ ਆਉਣਾ, ਯੇ ਵੋ, ਕਿ ਆਹ ਪ੍ਰੂਫ ਚਾਹੀਦਾ, ਅਤੇ Song ਸੁਣਿਆ ਹੋਊਗਾ ਉਹਨਾਂ ਨੇ।
ਹੂੰ ਹੂੰ
ਅਤੇ ਜਦੋਂ ਮੈਂ ਗਿਆ ਆ, ਮੈਂ ਟਰੈਕ ਸੂਟ ਜਿਹਾ ਪਾਇਆ ਪਿਆ, ਬੈਗ ਸਾਈਡ ਵਾਲਾ ਪਾਇਆ, ਉਹਨਾਂ ਨੇ ਦੇਖਿਆ ਯਾਰ ਇਹ ਤਾਂ ਨਿਆਣਾ ਜਿਹਾ ਲੱਗਦਾ, ਬੱਚਾ ਜਿਹਾ ਲੱਗਦਾ ਹੈ ਨਾ।
ਹੂੰ
ਅਤੇ ਪਰ ਜਦੋਂ ਅਸੀਂ ਮਿਲੇ, ਉਹਨਾਂ ਨੇ ਬੜਾ ਸਾਡਾ ਸਵਾਗਤ ਕੀਤਾ ਅਤੇ ਬੜਾ ਅੱਛਾ ਮਿਲੇ।
ਹੂੰ
ਔਰ ਜਦੋਂ ਅਸੀਂ ਫਸਟ ਮੀਟਿੰਗ ਕੀਤੀ ਨਾ, ਔਰ ਪ੍ਰਭੂ ਨੇ ਬੜਾ ਉੱਥੇ ਅਦਭੁਤ ਆਪਣੇ ਅਭਿਸ਼ੇਕ ਦੇ ਦੁਆਰਾ ਕੰਮ ਕੀਤਾ ਔਰ ਉਹ ਬਹੁਤ ਖੁਸ਼ ਹੋਏ ਔਰ ਬਾਅਦ ਵਿੱਚ ਮੈਨੂੰ ਪਰਸਨਲੀ ਮਿਲੇ ਔਰ ਕਹਿੰਦੇ ਵੀ ਅੱਜ ਮੈਂ ਬਹੁਤ ਆਸ਼ੀਸ਼ ਪਾਈ ਆ।
ਹੂੰ ਆਮੇਨ।
ਔਰ ਮੇਰੇ ਲਈ ਇਹ ਗੱਲ ਬੜੀ ਵੱਡੀ ਗੱਲ ਆ ਵੀ ਕਿ ਕੋਈ ਮੇਰੀ ਵਰਸ਼ਿਪ ਤੋਂ ਜਿਹੜਾ ਪ੍ਰਭੂ ਦੀ ਹਜ਼ੂਰੀ ਨੂੰ ਮਹਿਸੂਸ ਕਰ ਰਿਹਾ ਆ, ਇਹ ਮੇਰੇ ਲਈ ਸਭ ਤੋਂ ਵੱਡੀ ਗੱਲ ਆ। ਔਰ ਮੈਂ ਇਸੇ ਤਰ੍ਹਾਂ ਅੱਜ ਦੇ ਯੂਥ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਆ ਕਿ ਤੁਹਾਡੀ ਉਮਰ ਮਾਇਨੇ ਨਹੀਂ ਕਰਦੀ, ਤੁਹਾਡਾ ਖੁਦਾ ਦੇ ਨਾਲ ਬਿਤਾਇਆ ਸਮਾਂ ਮਾਇਨੇ ਕਰਦਾ ਆ। ਔਰ ਤੁਸੀਂ ਆਪਣੇ ਕਰੈਕਟਰ ਦੇ ਵਿੱਚ ਸਹੀ ਰਹੋ ਔਰ ਪ੍ਰਭੂ ਦੇ ਨਾਲ ਵੱਧ ਤੋਂ ਵੱਧ ਸਮਾਂ ਬਿਤਾਓ, ਦੁਆ 'ਚ ਰਹੋ ਔਰ ਸੰਡੇ ਚਰਚ ਕਦੀ ਮਿਸ ਨਾ ਕਰੋ, ਕਿਉਂਕਿ ਜਿਹੜਾ ਬੰਦਾ ਸੰਡੇ ਚਰਚ ਮਿਸ ਕਰਦਾ ਨਾ, ਉਹਨੂੰ ਮੈਂ ਕ੍ਰਿਸਚਨ ਨਹੀਂ ਮੰਨਦਾ, ਉਹਨੂੰ ਮੈਂ ਮਸੀਹ ਨਹੀਂ ਮੰਨਦਾ। ਔਰ ਨਾ ਮੇਰੀ ਆਦਤ ਆ, ਮੈਂ ਸੰਡੇ ਚਰਚ ਕਦੀ ਮਿਸ ਨਹੀਂ ਕਰਦਾ। ਅਗਰ ਮੈਂ ਬਾਹਰ ਵੀ ਆ ਤਾਂ ਉੱਥੇ ਮੈਂ ਚਰਚ ਦੇਖ ਲੈਣਾ ਜਾਂ ਉੱਥੇ ਉੱਥੇ ਬਹਿ ਕੇ ਪ੍ਰੇਅਰ ਕਰ ਲਈਦੀ, ਮਤਲਬ ਕੁਛ ਨਾ ਕੁਛ ਅਰੇਂਜ ਕਰ ਲਈਦਾ, ਪਰ ਸੰਡੇ ਚਰਚ ਨਹੀਂ ਮਿਸ ਕਰੀਦਾ। ਸੋ ਇਹ ਇੱਕ ਮੇਨ ਜਿਹੜਾ ਮੈਸੇਜ ਆ ਮੇਰੇ ਵੱਲੋਂ ਕਿ ਸੰਡੇ ਚਰਚ ਮਿਸ ਨਾ ਕਰੋ, ਬਾਈਬਲ ਪੜ੍ਹੋ ਔਰ ਵੱਧ ਤੋਂ ਵੱਧ ਖੁਦਾ ਦੇ ਨਾਲ ਸਮਾਂ ਬਿਤਾਓ। ਗੋਡ ਬਲੈਸ you ਜੀ।
Thank you Bobby Sahib ji, Masih Saanjh ਤੇ ਆਪਣੀ ਟੈਸਟਮਨੀ ਸ਼ੇਅਰ ਕਰਨ ਵਾਸਤੇ, ਤੇ ਤੁਸੀਂ ਬਹੁਤ ਹੀ ਆਪਣੇ ਬਿਜ਼ੀ ਟਾਈਮ ਤੋਂ ਟਾਈਮ ਕੱਢਿਆ ਸੀਗਾ ਸਾਡੇ ਵਾਸਤੇ। ਤੇ
ਨਹੀਂ, thank you ਤੁਹਾਡਾ। ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਰਿਆਂ ਨੂੰ, ਬ੍ਰਦਰ ਮੈਨੂੰ ਨਾ ਕਾਰ ਦੇ ਵਿੱਚ ਦੱਸ ਰਹੇ ਸੀਗੇ ਕਿ ਮੈਂ ਕੈਮਰਾ ਔਰ ਮਾਈਕ ਕੁਝ ਹੋਰ ਕੰਮ ਲਈ ਲਏ ਸੀ ਕਿ ਮੈਂ ਫਨੀ ਵੀਡੀਓ ਬਣਾਇਆ ਕਰਾਂਗਾ, ਪਰ ਪ੍ਰਭੂ ਜੀ ਦੀ ਕਾਲਿੰਗ ਇਹਨਾਂ ਦੀ ਲਾਈਫ ਦੇ ਵਿੱਚ ਕੁਝ ਹੋਰ ਸੀ। ਔਰ ਕਹਿੰਦੇ ਜਦੋਂ ਮੈਂ ਪ੍ਰਭੂ ਦੀ ਕਾਲਿੰਗ ਨੂੰ ਜਾਣਿਆ ਔਰ ਇਹੀ ਕੈਮਰਾ, ਇਹੀ ਮਾਈਕ ਕਿ ਬ੍ਰਦਰ ਦੱਸ ਰਹੇ ਸੀਗੇ ਕਿ ਹੁਣ ਮੈਂ ਟੈਸਟਮਨੀ ਲਈ ਯੂਜ਼ ਕਰ ਰਿਹਾ, ਮੈਨੂੰ ਬੜੀ ਅੱਛੀ ਲੱਗੀ ਵੀ ਦੇਖੋ ਇਹਨਾਂ ਨੇ ਮਾਈਂਡ 'ਚ ਕੁਝ ਹੋਰ ਸੀ, ਜਦੋਂ ਇਹਨਾਂ ਦਾ ਮਾਈਂਡ ਸੈਟਅਪ ਚੇਂਜ ਹੋਇਆ, ਜਦੋਂ ਇਹ ਪ੍ਰਭੂ ਜੀ ਨਾਲ ਇਹਨਾਂ ਨੇ ਟਾਈਮ ਬਿਤਾਉਣਾ ਸਟਾਰਟ ਕੀਤਾ ਔਰ ਪ੍ਰਭੂ ਨੇ ਇਹਨਾਂ ਦੀ ਜੋ ਕਿ ਮਾਈਂਡ ਦੇ ਵਿੱਚ, ਜੋ ਕਿ ਇਹਨਾਂ ਦੇ ਦਿਲ 'ਚ ਕਾਲਿੰਗ ਪਾਈ ਕਿ ਤੇਰੀ ਕਾਲਿੰਗ ਇਹ ਨਹੀਂ ਆ, ਤੇਰੀ ਕਾਲਿੰਗ ਪ੍ਰਭੂ ਦੇ ਦਾਸਾਂ ਦੀ ਟੈਸਟਮਨੀ ਕਰਨੀ ਆ।
ਹਾਂਜੀ। ਬਿਲਕੁਲ, ਇਹ ਮੇਰੀ ਟੈਸਟਮਨੀ ਆ ਜੋ ਬੋਬੀ ਸਾਹਿਬ ਜੀ ਨੇ ਆਪਣੇ ਜ਼ੁਬਾਨੀ ਦੱਸਤੀ, ਮੈਂ ਇਹਨਾਂ ਨਾਲ ਸ਼ੇਅਰ ਕਰ ਰਿਹਾ ਸੀਗਾ।
ਔਰ ਮੈਨੂੰ ਬੜੀ ਖੁਸ਼ੀ ਹੋਈ ਜੀ। ਜੀ
ਤੇ ਇਹ ਸੱਚੀ ਗੱਲ ਹੈ ਕਿ ਮੈਂ ਆਹ ਸਾਰਾ ਸਮਾਨ ਜੋ ਵੀ ਲਿਆ ਸੀ, ਮੈਂ ਇੱਕ ਫਨੀ ਵੀਡੀਓਜ਼ ਵਾਸਤੇ ਲਿਆ ਸੀ ਕਿ ਮੈਂ ਇੱਦਾਂ ਦਾ ਵਾਇਰਲ ਕੰਟੈਂਟ ਕੁਝ ਬਣਾਇਆ ਕਰਾਂ, ਤੇ ਮੈਨੂੰ ਨਹੀਂ ਪਤਾ ਅਚਾਨਕ ਪਰਮੇਸ਼ਰ ਦੀ ਕੀ ਮਰਜ਼ੀ ਹੋਈ ਕਿ ਰਾਤੋਂ ਰਾਤ ਇਹ ਨਾਮ ਮਿਲਿਆ ਮੈਨੂੰ, ਤੇ ਮੈਂ ਇਸ ਨਾਮ ਤੋਂ ਚੈਨਲ ਸਟਾਰਟ ਕੀਤਾ।
ਜੀ,
ਤੇ ਮੈਂ ਇਸ ਤੋਂ ਪਹਿਲਾਂ 3 ਵੀਡੀਓਜ਼ ਹੋਰ ਕਰ ਚੁੱਕਿਆ, 2 ਯੂਥ ਸੀਗੇ ਤੇ 2 ਪਾਸਟਰ ਜੀ ਹੋਣੀ ਸੀ, ਉਹਨਾਂ ਨਾਲ ਕੀਤੀ।
ਓਕੇ।
ਤੇ ਇਹ ਵੀ ਪਰਮੇਸ਼ਰ ਦੀ ਮਰਜ਼ੀ ਸੀ, ਪਰਮੇਸ਼ਰ ਨੇ ਉਹਨਾਂ ਨਾਲ ਮੈਨੂੰ ਮਿਲਾਇਆ ਤੇ ਲਗਾਤਾਰ ਮੈਂ ਟੈਸਟਮਨੀਜ਼ ਕਵਰ ਕਰ ਰਿਹਾ। ਤੇ ਮੈਂ ਦੱਸਣਾ ਚਾਹੂੰਗਾ ਕਿ ਜੇ ਤੁਹਾਡੀ ਵੀ ਕੋਈ ਟੈਸਟਮਨੀ ਆ, ਤੁਸੀਂ ਸਾਡੇ ਮੈਂ ਡਿਸਕ੍ਰਿਪਸ਼ਨ 'ਚ ਆਪਣਾ ਈਮੇਲ ਐਡਰੈਸ ਤੇ ਇਸ ਚੈਨਲ ਦਾ ਸਾਰਾ ਸੋਸ਼ਲ ਮੀਡੀਆ ਵੀ ਪਾਇਆ ਹੋਇਆ। ਤੁਸੀਂ ਜੇ ਆਪਣੀ ਗਵਾਹੀ ਇਸ ਚੈਨਲ 'ਤੇ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਰੀਚ ਆਊਟ ਕਰ ਸਕਦੇ ਹੋ, ਮੈਨੂੰ ਕੰਟੈਕਟ ਕਰ ਸਕਦੇ ਹੋ। ਤੇ
ਔਰ ਮਸੀਹ ਸਾਂਝ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਔਰ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ। ਬੜੇ ਅੱਛੇ ਬ੍ਰਦਰ ਆ ਔਰ ਪ੍ਰਭੂ ਦੀ ਸੇਵਾ ਦੇ ਲਈ ਅੱਗੇ ਵਧ ਰਹੇ ਆ ਔਰ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਸਪੋਰਟ ਕਰੀਏ। God bless you.
thank you so much ਭਾਜੀ। ਤੇ ਤੁਹਾਡਾ ਵੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੀ ਗਵਾਹੀ ਹੋਰ ਵੀ ਸਭ ਤੱਕ ਪਹੁੰਚ ਸਕੇ। ਤੇ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਨਵੀਂ ਗਵਾਹੀਆਂ ਨਾਲ ਆਵਾਂਗੇ। Thank you and Jai.